ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ। comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं, बैठ मजा आएगा।
ਲੱਭੋ ਕੋਈ ਇਲਾਜ ਕਿ ਉਹਦਾ ਪਿਆਰ ਯਾਦ ਨਾ ਆਵੇ।
ਸੱਚੀ ਗੱਲ ਦੱਸ, ਦੂਜੇ ਸਾਈਡ ਕਿਹੜਾ ਡਾਕਟਰ ਆ? ਵੀਰ, ਸਵਿਚ ਆਨ ਕਰਨੀ ਭੁੱਲ ਗਿਆ ਤੂੰ।
ਯਾਦ ਨਾ ਆਵੇ ਡਾਕਟਰਾ।
ਪਤੰਦਰਾ, ਤੈਨੂੰ ਬਿਜਲੀ ਦੇ ਝਟਕੇ ਲੱਗਣੇ ਚਾਹੀਦੇ ਆ, ਫੇਰ ਠੀਕ ਹੋਣਾ ਤੂੰ। ਆਤਮਾ ਦੀ ਸ਼ਾਂਤੀ ਲਈ ਹਵਨ ਕੀਤਾ ਜਾਵੇ।
ਡਾਕਟਰਾ ਦੇ ਦੇ ਕੋਈ ਦਵਾਈ ਜਿਹਦੇ ਨਾਲ ਯਾਦ।
ਜੇ ਕੋਈ ਰਾਡ ਦੀ ਤਾਰ ਲਾ ਦੇ, ਫੇਰ ਬਚੂਗਾ। ਬਹੁਤ ਮਾੜਾ ਹੋਇਆ, ਰੱਬ ਮਿਹਰ ਕਰੇ।
ਰੋਡ ਤੂੰ ਬਣਾ ਦੇ ਇੱਕ ਵਾਰ ਵੇ ਤੂੰ, ਫੇਰ ਭਾਵੇਂ ਸਾਰਾ ਤੋੜ ਦੀਂ।
ਬਣਾਉਣ ਦੀ ਕੀ ਲੋੜ ਆ ਫੇਰ? ਮਿਊਜ਼ਿਕ ਸੁਣਿਆ ਸੁਣਿਆ ਲੱਗਦਾ। ਫੇਰ ਚਾਚਾ ਰੋਡ ਬਣਾ ਕੇ ਕੀ ਕਰਨਾ, ਫੇਰ ਤੋੜਨਾ ਹੀ ਆ।
ਤੂੰ ਫੇਰ ਭਾਵੇਂ ਸਾਰਾ ਤੋੜ ਦੀਂ।
ਵੀਰ, ਤੁਸੀਂ ਝੂਠ ਬੋਲਦੇ ਹੋ, ਬਾਅਦ ਵਿੱਚ ਤੁਸੀਂ ਤੋੜ ਦੇਣਾ। ਜਾਂ ਨਹੀਂ ਬਣਾਉਣਾ, ਜੇ ਬਣਾਇਆ ਸੜਕ ਇੱਕ ਪਾਸੇ ਬਣਾਉਂਗਾ ਮੈਂ। ਤਾਇਆ, ਤੂੰ ਤੋੜ ਭੰਨ ਕਰਵਾ ਕੇ ਖੁਸ਼ ਆ?
ਆਖੇ ਟਲ ਜਾਣੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਏ।
ਇਹ ਬੈੱਡ ਥੱਲੋਂ ਝਾੜੂ ਕੱਢ ਕੇ ਦਿੰਦਾ। ਇਹਦੇ ਨਾਲੋਂ ਵੱਡੇ ਇੰਡੀਆ ਕੋਲ ਬੰਬ ਨੇ ਛੋਟੇ ਮੋਟੇ ਕੇਸ ਨਿਪਟਾਉਣ ਲਈ।
ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀ ਏ। ਤੂੰ ਆਖੇ ਟਲ ਜਾਣੀ ਕਿੱਦਾਂ ਟਲੀਏ।
ਵੀਰ, ਇੱਕ ਪਲਾਟ ਤੇ ਕਬਜ਼ਾ ਲੈਣਾ, ਜਦਾਂ ਵਿਹਲਾ ਹੋਇਆ ਦੱਸੀਂ। ਆਹ ਉਹ ਕਾਨੂੰਨ ਆ ਜਿਹਨੂੰ ਲੋਕ ਹੱਥ 'ਚ ਨਹੀਂ ਲੈਂਦੇ। Passport size police.
ਤੂੰ ਸਮਝੇ ਦਿਲ ਖਿਡੌਣਾ ਨੀ ਖੇਡਣ ਦਾ ਅੜੀਏ।
ਸ਼ੌਂਕ ਦੀ ਕੋਈ ਉਮਰ ਨਹੀਂ ਹੁੰਦੀ। ਅੰਕਲ, ਅਜੇ ਪੜ੍ਹ ਲਿਖ ਸਾਰੀ ਉਮਰ ਪਈ ਆ ਕੰਮ ਕਰਨ ਨੂੰ। ਜ਼ਖਮ ਖਾਸੇ ਪੁਰਾਣੇ ਆ ਅੰਕਲ।
ਤੈਨੂੰ ਪਿੰਡ ਪੁਰੋਵਾਲ ਦੇ ਸ਼ਾਇਰ ਦੀ, ਪਿੰਡ
ਪੰਜਾਬ ਸਰਕਾਰ ਪੈਨਸ਼ਨ ਜਲਦੀ ਸਕੀਮ ਸ਼ੁਰੂ ਕਰੇ, ਨਹੀਂ ਤਾਂ ਆਹ ਹਾਲ ਹੋਣਾ। ਸੁਖਬੀਰ ਬਾਦਲ ਦਾ ਭਰਾ ਹੀ ਲੱਗੀ ਜਾਂਦਾ।
ਦੀ, ਪਿੰਡ ਪੁਰੋਵਾਲ ਦੇ ਸ਼ਾਇਰ ਦੀ, ਹਾਏ ਲੱਗ ਜਾਊ।
ਅੰਕਲ, ਹਟੀ ਨਾ ਜਿੰਨਾ ਚਿਰ ਵਾਪਸ ਨਹੀਂ ਆਉਂਦੀ। ਚੰਦਰਿਆ, ਜੇ ਉਮਰ ਕੀ ਆ, ਇੰਨਾ ਵੱਡਾ ਰੋਗ ਲਵਾ ਲਿਆ। ਇੰਨੀ ਛੋਟੀ ਉਮਰ ਵਿੱਚ ਕਿਹੜਾ ਰੋਗ ਲਗਵਾ ਲਿਆ? ਪ੍ਰਸੰਗ ਸਹਿਤ ਵਿਆਖਿਆ ਕਰਦਾ। ਪਤੰਦਰ ਭੋਰਾ ਸ਼ਰਮ ਨਹੀਂ ਕਰਦਾ, ਇੰਨਾ ਹੌਸਲਾ ਚਾਹੀਦਾ।
ਮਾਰ ਮਾਰ ਤਾੜੀਆਂ ਉਡਾ ਦੇ ਕੇ।
ਬੱਲੂ ਰਾਮਗੜ੍ਹੀਏ ਦੇ ਤਾਏ ਦਾ ਮੁੰਡਾ। ਜ਼ਰੂਰੀ ਨਹੀਂ ਕੀੜਾ ਫਿਰ ਸਬਜ਼ੀ ਵਿੱਚ ਹੀ ਹੋਵੇ।
ਪੈਰਾਂ ਦੀ ਧਮਕ ਨਾਲ ਟੁੱਟ ਜਾਣ ਜੰਗਲੇ।
ਜਦੋਂ ਮੇਰੇ ਯਾਰ ਦੇ ਕੀੜਾ ਹੋਵੇ, ਉਹ ਇਦਾਂ ਕਰਦਾ। ਕਿਹੜੇ ਕੈਪਸੂਲ ਖਾਨਾ ਪਤੰਦਰਾ, ਇੰਨੀ ਫੁਰਤੀ?
ਕੁਝ ਖਾ ਕੇ ਨਾ ਮਰ ਜਾਈਂ ਵੈਰੀਆ ਵੇ, ਲੋਕ ਮਾੜੀ ਮੈਨੂੰ ਕਹਿਣਗੇ।
ਨਾ ਕੁਝ ਖਾਧਾ, ਲੋਕ ਛਿੱਤਰਾਂ ਨਾਲ ਮਾਰ ਦੇਣਗੇ। ਕੋਈ ਕੁਛ ਨਹੀਂ ਕਹਿੰਦਾ, ਤੂੰ ਖਾ ਲਾ ਜੋ ਖਾਣਾ। ਮਾੜੀ ਤੈਨੂੰ ਮੈਂ ਹਜੇ ਵੀ ਕਹਿਣਾ ਵਾਂ। ਬਸ ਕਰ ਪਗਲੇ, ਰੁਲਾਏਗਾ ਕਿਆ?
ਖਾ ਕੇ ਨਾ ਮਰ ਜਾਈਂ ਵੈਰੀਆ ਵੇ, ਲੋਕ ਮਾੜੀ ਮੈਨੂੰ ਕਹਿਣਗੇ।
ਨਹੀਂ ਕਹਿੰਦੇ ਭਰਾ, ਜੋ ਕਰਨਾ ਕਰ ਲਾ। ਵੀਰ, ਜਿਹੜੀ ਕਿਤਾਬ ਦੇ ਗੀਤ ਲਿਖਿਆ ਉਹ ਖਾ ਜਾ। ਜੇ ਨਾ ਮਰਿਆ, ਲੋਕ ਆਖਣਗੇ ਡੁਪਲੀਕੇਟ ਜ਼ਹਿਰ ਆਉਂਦਾ। ਜਾ ਬਾਈ, ਨਹਾ ਕੇ ਆ, ਜਲਦੀ ਕਰ। ਕੁਝ ਖਾਧਾ ਨਾ ਤਾਂ ਹੀ ਮਰੂੰਗਾ।
ਲਾਇਆ ਤਾ 5 ਲੱਖ, ਘਾਟਾ ਪੈ ਗਿਆ ਮੈਨੂੰ 6 ਲੱਖ ਦਾ ਨਰੇਸ਼ ਖੱਟਰ ਵਾਲੇ ਪ੍ਰਾਪਰਟੀ ਦੇ ਵਿੱਚ।
ਭੋਰੀ ਚੱਲ, ਨੈਟ ਅਨਲਿਮਟਿਡ ਪਵਾਇਆ ਅਸੀਂ ਵੀ। ਇੱਕ ਦਿਨ ਨਰੇਸ਼ ਬਹੁਤ ਪਿੱਛੇ ਜਾਏਗਾ, ਮੈਨੂੰ ਪੂਰਾ ਭਰੋਸਾ। ਕਾਪੀ ਤਾਂ ਸਿੱਧੀ ਕਰ ਲਾ ਕੰਜਰਾ।
ਫਰਕ ਕਿਆ ਏ? ਰਾਮੂ ਉਰੇ ਆ ਓਏ।
ਰਾਮੂ ਤਾਂ ਤੂੰ ਹੀ ਲੱਗਦਾ ਮੈਨੂੰ ਬਾਈ, ਆਪਣੇ ਆਪ ਨੂੰ ਆਵਾਜ਼ਾਂ ਮਾਰੀ ਜਾਂਦਾ। ਰਾਮੂ ਇੱਧਰ ਆਈਂ, ਸਿਰ 'ਚ ਖਾਜ ਕਰੀਂ।
ਉਹ ਕਿਤੇ ਦੂਰ ਕਿਤੇ ਆਲ੍ਹਣਾ ਬਣਾ।
ਸੁਰਾਂ ਦੀ ਮਾਂ ਭੈਣ ਕਰ ਦਿੰਦਾ ਏ। ਸਾਊਂਡ ਚੈੱਕ ਕਰਦੇ ਹੋਏ। ਇਹਦੀਆਂ ਰੀਸਾਂ ਕਿੱਥੇ ਹੋਣੀਆਂ ਨੇ?
ਸਾਡੇ ਪੈਰਾਂ ਤੋਂ ਉੱਡੀ ਸਿੱਖਣਾ ਨੇ ਕਿਤੇ।
ਸਾਡਿਆਂ ਪੈਰਾਂ ਤੋਂ ਸਿੱਖੀ ਉੱਡਣਾ ਏ। ਜੇ ਸਰਦੂਲ ਸਿਕੰਦਰ ਜੀ ਆ ਗਏ, ਤੈਨੂੰ ਆਪ ਕੁੱਟਣਗੇ ਉਹ।
ਕਿ ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ।
ਐਗਜ਼ਿਟ ਫੀਸ 1000 ਰੁਪਇਆ, ਐਂਟਰੀ ਫੀਸ ਫ੍ਰੀ। ਇਹ ਸੁਣ ਕੇ ਤਾਂ ਸ਼ਿਕਾਰੀ ਆਪ ਹੀ ਮਰ ਜਾਣਗੇ। ਕਿਸੇ ਦਿਨ ਤੇਰੇ ਸ਼ਿਕਾਰੀਆਂ ਨੇ ਜੁੱਤੀਆਂ ਮਾਰਨੀਆਂ ਏ।
ਵੇ ਦੁਬਈ ਵਾਲਿਆ, ਮਾਪੇ ਦੇਣਗੇ ਨਹੀਂ ਤਾਂ ਕਿਤੇ ਮੰਗ ਵੀ।
ਮੈਂ ਨਹੀਂ ਆਉਂਦਾ, ਤੂੰ ਹੋਰ ਲੱਭ ਲਾ। 2 ਸਾਲ ਪੂਰੇ ਹੋਣ ਦੇ, ਫੇਰ ਆਉਣਾ ਮੈਂ। ਬਾਹਾਂ ਆਕੜੀਆਂ ਦੱਸ, ਹੁਣ ਤਾਂ ਗਿਆ ਹਲੇ। ਆ ਜਾ ਬਾਈ, ਨਹੀਂ ਤਾਂ ਤੇਰੀ ਹੂਰ ਪਰੀ ਮੰਗ ਦੇਣਗੇ।
ਮਾਪੇ ਦੇਣਗੇ ਨਹੀਂ ਤਾਂ ਕਿਤੇ ਮੰਗ ਵੀ, ਆ ਜਾ ਵੇ ਦੁਬਈ ਵਾਲਿਆ।
ਜਿੱਦਾਂ ਤੂੰ ਬੁਲਾਨੀ ਪਈ ਆ, ਏਦਾਂ ਲਾਸ਼ ਹੀ ਆਉਣੀ ਆ। ਇਹੀ ਲੱਛਣਾਂ ਕਰਕੇ ਦੁਬਈ ਤੋਂ ਆਉਣ ਦਾ ਜੀ ਨਹੀਂ ਕਰਦਾ ਉਹਦਾ। ਰੁਕ ਜਾ ਬਸ 2 ਮਹੀਨੇ ਹੋਰ।
ਟੀ-ਸ਼ਰਟ ਸ਼ਕਤੀਮਾਨ ਦੀ ਪਾਈ ਫਿਰਦਾ। ਸਾਲਾ ਆਪਣੇ ਤੋਂ ਵੱਡਾ ਬੈਟ ਚੱਕੀ ਫਿਰਦਾ।
ਬੁਮਰੇ ਮਾਮਰੇ ਆ ਜਾ, ਮੇਰੇ ਨਾਲ ਆ ਜਾ, ਖੁੱਲਾ ਸੱਦਾ ਏ। ਜਿਆਦਾ ਜੀ ਫੋਨ ਲਾ ਲਈ ਨਰੇਸ਼ ਖਰੜ ਵਾਲੇ ਨੂੰ।
ਖੁੱਲੇ ਸੱਦੇ ਨੂੰ ਭੰਡਾਰਾ ਕਰਾਇਆ ਓ। ਇਹ ਪਾਰਕ ਸਾਫ਼ ਕਰਨ ਵਾਲਾ ਖੇਡਣ ਲਾਇਆ ਤੁਸੀਂ।
ਨੌ ਨੌ ਬਾਲਾਂ ਛੱਕੇ ਜਾਊਗਾ ਇੱਕ ਠੋਕ ਕੇ, ਕਹਿੰਦਾ ਵਿਰਾਟ ਕੋਹਲੀ ਖੁੱਲਾ ਚੈਲੰਜ ਆ ਤੈਨੂੰ।
9 ਬਾਲਾਂ ਦਾ ਓਵਰ ਤੇਰੇ ਭਾਪੇ ਨੇ ਬਣਾਇਆ। ਭਰਾਵਾ, ਵਿਰਾਟ ਕੋਹਲੀ ਬੋਲਰ ਨਹੀਂ ਹੈਗਾ। ਹਰਾਮਜ਼ਾਦਾ ਹੈਲਮਟ ਵਿੱਚੋਂ ਹੀ ਦੰਦ ਕੱਢਦਾ।
ਰੀਝ ਆਖਰੀ ਮੈਂ ਦੇਖਾਂ ਤੈਨੂੰ ਪਿੰਡ ਵਿੱਚ ਗੋਹਾ ਕੂੜਾ ਕਰਦੀ ਨੂੰ।
ਗੋਹਾ ਤਾਂ ਪਤੰਦਰਾ ਮੱਝ ਕਰਦੀ ਹੁੰਦੀ ਆ। ਗੋਹਾ ਤਾਂ ਤੂੰ ਐ ਕਹਿਣਾ ਜਿੰਨੇ ਉਹਨੇ ਆਪ ਕਰਨਾ ਹੁੰਦਾ। ਭਰਾਵਾ, ਤੂੰ ਫੋਨ ਕਿਸੇ ਕੁੜੀ ਨੂੰ ਲਾਇਆ, ਮੱਝ ਨੂੰ ਨਹੀਂ।
ਨੀ ਰੀਝ ਆਖਰੀ ਮੈਂ ਦੇਖਾਂ ਤੈਨੂੰ ਪਿੰਡ ਵਿੱਚ ਗੋਹਾ ਕੂੜਾ ਕਰਦੀ।
ਫੇਰ ਨਹੀਂ ਅਗਲੀ ਪਿੰਡ ਆਉਂਦੀ। ਉਹੀ ਗੋਹਾ ਤੇਰੀ ਛਾਤੀ 'ਚ ਮਾਰਨਾ ਕੁੜੀ ਨੇ। ਰੀਝ ਵੇਖ ਲਓ ਜਿਵੇਂ ਸਰਪੰਚਣੀ ਬਣਨ ਲੱਗੀ ਹੋਵੇ। ਤੇਰੀ ਨੀਅਤ ਨਹੀਂ ਠੀਕ ਲੱਗਦੀ। ਤੇਰੀ ਰੀਝ ਰੀਝ ਹੀ ਰਹਿ ਰਾ ਨਹੀਂ ਲੱਗਦਾ।
ਹਾਏ ਰੱਬ ਨੇ ਵਿਹਲੇ ਬੈਠ ਕੇ ਤੂੰ ਬਣਾਇਆ ਹੋਣਾ।
ਰੱਬ ਦਾ ਤਾਂ ਪਤਾ ਨਹੀਂ, ਬਿਊਟੀ ਪਾਰਲਰ ਵਾਲਾ ਜ਼ਰੂਰ ਵਿਹਲਾ ਹੋਣਾ ਕੋਈ। ਆਂਟੀ ਸੌਂਹ ਲੱਗੇ, ਇੱਕ ਲਾਰ ਤਾਂ ਰਾਮ ਦਾ ਭੁਲੇਖਾ ਪੈ ਗਿਆ ਸੀ। ਬੇਬੇ ਨੇ ਆਈਬ੍ਰੋ ਵੀ ਓਵਰ ਟਾਈਮ ਲਾ ਕੇ ਬਣਾਇਆ ਵਾ।
ਬਣਾਇਆ ਹੋਣਾ ਏ। ਹਾਣ ਦਿਆ ਹੋ ਹੋ ਹੋ।
ਸਤਿ ਸ੍ਰੀ ਅਕਾਲ ਰਾਵਣ ਅੰਕਲ। ਪ੍ਰਿੰਸੀਪਲ ਸੁਨੀਤਾ ਰਾਣੀ।
ਹਾਣ ਦਿਆ ਤੂੰ ਸੋਹਣਾ ਨਹੀਂ ਵੇ, ਬਾਹਲਾ ਸੋਹਣਾ ਏ।
ਰਾਵਣ ਅਭੀ ਜਿੰਦਾ ਹੈ। ਘਰ ਦੇ ਸਾਰੇ ਨਿਆਣੇ ਲੁਕਦੇ ਫਿਰਦੇ ਹੋਣੇ ਆ।
ਰੱਖਿਆ ਜੱਟੀ ਨੇ ਮੋਢੇ ਖੁੰਡਾ ਵੇ ਇੱਕ ਵੈਲੀ ਤੇਰੇ ਕਰਕੇ। ਰੱਖਿਆ ਜੱਟੀ ਨੇ ਮੋਢੇ
ਇਹਦੇ ਨਾਲ ਤਾਂ ਬੁਟੀਕ ਦਾ ਕੰਮ ਠੀਕ ਸੀ। ਇਹਦੇ ਨਾਲ ਤੇਰਾ ਮੋਢਾ ਨਾ ਤੋੜ ਦੇਵੇ, ਸਿੱਟ ਦੇ ਇਹਨੂੰ। ਕੁੰਡੇ ਨਾਲ ਨਹੀਂ ਗੱਲ ਬਣਨੀ, ਘੁੱਟਣਾ ਚੱਕ ਕੇ ਰੱਖ।
ਕਰਕੇ। ਰੱਖਿਆ ਜੱਟੀ ਨੇ ਮੋਢੇ ਖੁੰਡਾ ਵੇ ਇੱਕ ਵੈਲੀ ਤੇਰੇ ਕਰਕੇ।
ਇਹਨੂੰ ਕਿਹਨੇ ਦੱਸਿਆ ਇੰਸਟਾਗ੍ਰਾਮ ਦਾ? ਨਰੇਗਾ 'ਚ ਹਾਜ਼ਰੀ ਲਵਾ, ਨਹੀਂ ਤਾਂ ਗੈਰ ਹਾਜ਼ਰੀ ਲੱਗ ਜਾਊ। ਬਸ ਡਰ ਗਏ ਅਸੀਂ। ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਆ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.